ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਬੀਤੇ ਸ਼ਨੀਵਾਰ ਤੋਂ Ontario ਦੇ ਘਰਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਉਨੱਤੀ ਪ੍ਰਤੀਸ਼ਤ ਵਾਧਾ ਦੇਖਿਆ ਜਾ ਰਿਹਾ ਹੈ। ਇਹ ਬਦਲਾਵ ਉੱਚ ਪਰਮਾਣੂ ਉਤਪਾਦਨ ਲਾਗਤਾਂ ਅਤੇ ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚਿਆਂ ਦੇ ਕਾਰਨ ਹੋਇਆ ਹੈ। Ontario ਊਰਜਾ ਬੋਰਡ ਨੇ ਪਿਛਲੇ ਹਫ਼ਤੇ ਦੇ ਇਸ ਸਮਾਯੋਜਨ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਇਹ ਐਲਾਨ ਵੀ ਕੀਤਾ ਹੈ ਕਿ ਵਾਧੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਾਈਡਰੋ ਬਿੱਲਾਂ ਉੱਤੇ ਸੂਬਾਈ ਛੋਟ ਵਧੇਗੀ। ਨਿਵਾਸੀ ਤਿੰਨ ਨਿਯੰਤਰਿਤ ਕੀਮਤ ਯੋਜਨਾਵਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ: ਵਰਤੋਂ ਦਾ ਸਮਾਂ, ਟਾਈਡ ਜਾਂ ਫਿਰ ਰਾਤੋਂ ਰਾਤ ਬਹੁਤ ਘੱਟ, ਕਿਉਂਕਿ ਤਿੰਨੋਂ ਹੁਣ ਵੱਧ ਗਏ ਨੇ। ਵਰਤੋਂ ਦੇ ਸਮੇਂ ਦੀ ਯੋਜਨਾ ਦੇ ਤਹਿਤ ਆਫ ਪੀਕ ਦਰਾਂ ਸੱਤ ਪੁਆਇੰਟ ਛੇ ਤੋਂ ਵੱਧ ਕੇ ਨੌਂ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਘੰਟਾ ਹੋ ਗਈਆਂ ਨੇ। ਮਿਡ ਪੀਕ ਘੰਟਿਆਂ ਦੀ ਕੀਮਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦਕਿ ਔਨ ਪੀਕ ਪੀਰੀਅਡ ਪੰਦਰਾਂ ਪੁਆਇੰਟ ਅੱਠ ਤੋਂ ਵੱਧ ਕੇ ਵੀਹ ਪੁਆਇੰਟ ਤਿੰਨ ਸੈਂਟ ਹੋ ਗਏ ਨੇ। ਪਲਾਨ ਵਾਲੇ ਹੁਣ ਪਹਿਲੇ ਇੱਕ ਹਜ਼ਾਰ ਕਿਲੋਵਾਟ ਘੰਟਿਆਂ ਦੇ ਲਈ ਪ੍ਰਤੀ ਕਿਲੋਵਾਟ ਘੰਟਾ ਬਾਰਾਂ ਸੈਂਟ ਦਾ ਭੁਗਤਾਨ ਕਰਨਗੇ, ਜੋ ਕਿ ਪਹਿਲਾਂ ਨੌਂ ਪੁਆਇੰਟ ਤਿੰਨ ਸੈਂਟ ਸੀ, ਤੇ ਇਸ ਸੀਮਾ ਤੋਂ ਵੱਧ ਖਪਤ ਉੱਤੇ ਗਿਆਰਾਂ ਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਸੈਂਟ ਦਾ ਭੁਗਤਾਨ ਕਰਨਾ ਪਵੇਗਾ। ਅਤੀ ਘੱਟ ਰਾਤਰੀ ਯੋਜਨਾ ਦੇ ਲਈ ਦਰਾਂ ਦੋ ਪੁਆਇੰਟ ਅੱਠ ਤੋਂ ਵੱਧ ਕੇ ਤਿੰਨ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਰਾਤਰੀ ਹੋ ਗਈਆਂ ਨੇ। ਮਿਡ ਪੀਕ ਵਰਤੋਂ ਦੀ ਲਾਗਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਅਠਾਈ ਪੁਆਇੰਟ ਚਾਰ ਤੋਂ ਵੱਧ ਕੇ ਉਨਤਾਲੀ ਪੁਆਇੰਟ ਇੱਕ ਸੈਂਟ ਹੋ ਗਈ ਹੈ। ਜਿਹੜੇ ਗਾਹਕ ਆਪਣੇ ਮੌਜੂਦਾ ਪਲਾਨ ਉੱਤੇ ਬਣੇ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜਿਹੜੇ ਲੋਕ ਬਦਲਣਾ ਪਸੰਦ ਕਰਦੇ ਨੇ, ਉਹਨਾਂ ਨੂੰ ਇੱਕ ਫਾਰਮ ਜਮ੍ਹਾਂ ਕਰਕੇ ਆਪਣੀ ਸਥਾਨਕ ਉਪਯੋਗਤਾ ਕੰਪਨੀ ਨੂੰ ਸੂਚਿਤ ਕਰਨਾ ਚਾਹੀਦਾ ਹੈ। ਬਿਜਲੀ ਦੀਆਂ ਉੱਚੀਆਂ ਕੀਮਤਾਂ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ Ontario ਬਿਜਲੀ ਛੋਟ ਤੇਰਾਂ ਪੁਆਇੰਟ ਇੱਕ ਤੋਂ ਵਧਾ ਕੇ ਤੇਈ ਪੁਆਇੰਟ ਪੰਜ ਪ੍ਰਤੀਸ਼ਤ ਹੋ ਜਾਵੇਗੀ। ਇਹ ਛੋਟ ਘਰਾਂ, ਛੋਟੇ ਕਾਰੋਬਾਰਾਂ ਅਤੇ ਖੇਤਾਂ ਦੇ ਲਈ ਬਿਜਲੀ ਬਿੱਲਾਂ ਉੱਤੇ ਟੈਕਸ ਤੋਂ ਪਹਿਲਾਂ ਦੇ ਕ੍ਰੈਡਿਟ ਵਜੋਂ ਦਿਖਾਈ ਦਿੰਦੀ ਹੈ। O E B ਦੇ ਅਨੁਸਾਰ ਅਪਡੇਟ ਕੀਤੀ ਛੋਟ ਸੱਤ ਸੌ ਕਿਲੋਵਾਟ ਘੰਟੇ ਬਿਜਲੀ ਦੀ ਵਰਤੋਂ ਕਰਨ ਵਾਲੇ ਇੱਕ ਆਮ ਘਰ ਦੇ ਮਾਸਿਕ ਬਿੱਲ ਦੇ ਵਿੱਚੋਂ ਲਗਭਗ ਛੱਤੀ ਡਾਲਰ ਘਟਾ ਦੇਵੇਗੀ, ਜਦੋਂ ਕਿ ਛੋਟ ਥੋੜ੍ਹੇ ਸਮੇਂ ਦੇ ਲਈ ਰਾਹਤ ਪ੍ਰਦਾਨ ਕਰਦੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸੂਬੇ ਦੇ ਊਰਜਾ ਪ੍ਰਣਾਲੀ ਵਿੱਚ ਡੂੰਘੀਆਂ ਸਮੱਸਿਆਵਾਂ ਨੂੰ ਛੁਪਾਉਂਦੀ ਹੈ ਤੇ Ontario ਕਲੀਨ ਏਅਰ ਅਲਾਇੰਸ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਬੈਂਡ ਏਡ ਹੱਲ ਕਹਿੰਦੇ ਨੇ, ਇਹ ਦਲੀਲ ਦਿੰਦੇ ਹੋਏ ਕਿ ਸਬਸਿਡੀਆਂ ਪਰਮਾਣੂ ਊਰਜਾ ਉੱਤੇ ਨਿਰਭਰ ਹੋਣ ਦੇ ਅਸਲ ਖਰਚਿਆਂ ਨੂੰ ਲੁਕਾਉਂਦੀਆਂ ਨੇ। ਸਮੂਹ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ Ontario ਬਿਜਲੀ ਛੋਟ ਵਧਾ ਕੇ ਇਹਨਾਂ ਲਾਗਤਾਂ ਦੇ ਵਾਧੇ ਨੂੰ ਲੁਕਾਉਣ ਦੇ ਲਈ ਇਹ ਦੂਰ ਨਹੀਂ ਹੋਣ ਦੇਵੇਗੀ। ਇਹ ਇੱਕ ਅਸਥਾਈ ਹੱਲ ਹੈ ਜੋ ਮੂਲ ਕਾਰਨ ਮਹਿੰਗਾਈ ਪਰਮਾਣੂ ਊਰਜਾ ਉੱਤੇ ਨਿਰਭਰਤਾ ਨੂੰ ਨਜ਼ਰਅੰਦਾਜ਼ ਕਰਦਾ ਹੈ ਤੇ ਸਮੂਹ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਟੈਕਸ ਦਾਤਾਵਾਂ ਨੂੰ ਆਖਰਕਾਰ ਬਿੱਲ ਦਾ ਭਾਰ ਚੁੱਕਣਾ ਪਵੇਗਾ। ਇਹਦੇ ਵਿੱਚ ਕਿਹਾ ਗਿਆ ਹੈ ਕਿ ਸਬਸਿਡੀ ਨੂੰ ਬਣਾਈ ਰੱਖਣ ਦੇ ਨਾਲ Ontario ਨੂੰ ਸਾਲਾਨਾ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਖਰਚਾ ਆ ਸਕਦਾ ਹੈ।
ਤਾਂ ਜੋ ਦਰਾਂ ਨੂੰ ਨਕਲੀ ਤੌਰ ਉੱਤੇ ਘੱਟ ਰੱਖਿਆ ਜਾ ਸਕੇ ਤੇ ਬਿਜਲੀ ਦੀਆਂ ਕੀਮਤਾਂ ਅਤੇ ਛੋਟਾਂ ਦੋਵਾਂ ਦੇ ਵਧਣ ਦੇ ਨਾਲ ਊਰਜਾ ਮਾਹਰਾਂ ਦਾ ਕਹਿਣਾ ਹੈ ਕਿ ਸੂਬੇ ਦੇ ਬਿਜਲੀ ਪ੍ਰਣਾਲੀ ਦੇ ਪ੍ਰਬੰਧਨ ਦੇ ਲਈ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੀ ਇੱਕ ਵਾਰ ਫਿਰ ਜਾਂਚ ਕੀਤੀ ਜਾਵੇ। ਬੀਤੇ ਸ਼ਨੀਵਾਰ ਤੋਂ Ontario ਦੇ ਘਰਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਉਨੱਤੀ ਪ੍ਰਤੀਸ਼ਤ ਵਾਧਾ ਦੇਖਿਆ ਜਾ ਰਿਹਾ ਹੈ। ਇਹ ਬਦਲਾਅ ਉੱਚ ਪਰਮਾਣੂ ਉਤਪਾਦਨ ਲਾਗਤਾਂ ਅਤੇ ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚਿਆਂ ਦੇ ਕਾਰਨ ਹੋਇਆ ਹੈ। Ontario ਊਰਜਾ ਬੋਰਡ ਨੇ ਪਿਛਲੇ ਹਫ਼ਤੇ ਦੇ ਇਸ ਸਮਾਯੋਜਨ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਇਹ ਐਲਾਨ ਵੀ ਕੀਤਾ ਹੈ ਕਿ ਵਾਧੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਾਈਡਰੋ ਬਿੱਲਾਂ ਉੱਤੇ ਸੂਬਾਈ ਛੋਟ ਵਧੇਗੀ। ਨਿਵਾਸੀ ਤਿੰਨ ਨਿਯੰਤਰਿਤ ਕੀਮਤ ਯੋਜਨਾਵਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ: ਵਰਤੋਂ ਦਾ ਸਮਾਂ, ਟਾਈਡ ਜਾਂ ਫਿਰ ਰਾਤੋਂ ਰਾਤ ਬਹੁਤ ਘੱਟ, ਕਿਉਂਕਿ ਤਿੰਨੋਂ ਹੁਣ ਵੱਧ ਗਏ ਨੇ। ਵਰਤੋਂ ਦੇ ਸਮੇਂ ਦੀ ਯੋਜਨਾ ਦੇ ਤਹਿਤ ਆਫ ਪੀਕ ਦਰਾਂ ਸੱਤ ਪੁਆਇੰਟ ਛੇ ਤੋਂ ਵੱਧ ਕੇ ਨੌਂ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਘੰਟਾ ਹੋ ਗਈਆਂ ਨੇ। ਮਿਡ ਪੀਕ ਘੰਟਿਆਂ ਦੀ ਕੀਮਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦਕਿ ਔਨ ਪੀਕ ਪੀਰੀਅਡ ਪੰਦਰਾਂ ਪੁਆਇੰਟ ਅੱਠ ਤੋਂ ਵੱਧ ਕੇ ਵੀਹ ਪੁਆਇੰਟ ਤਿੰਨ ਸੈਂਟ ਹੋ ਗਏ ਨੇ। ਪਲਾਨ ਵਾਲੇ ਹੁਣ ਪਹਿਲੇ ਇੱਕ ਹਜ਼ਾਰ ਕਿਲੋਵਾਟ ਘੰਟਿਆਂ ਦੇ ਲਈ ਪ੍ਰਤੀ ਕਿਲੋਵਾਟ ਘੰਟਾ ਬਾਰਾਂ ਸੈਂਟ ਦਾ ਭੁਗਤਾਨ ਕਰਨਗੇ, ਜੋ ਕਿ ਪਹਿਲਾਂ ਨੌਂ ਪੁਆਇੰਟ ਤਿੰਨ ਸੈਂਟ ਸੀ, ਤੇ ਇਸ ਸੀਮਾ ਤੋਂ ਵੱਧ ਖਪਤ ਉੱਤੇ ਗਿਆਰਾਂ ਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਸੈਂਟ ਦਾ ਭੁਗਤਾਨ ਕਰਨਾ ਪਵੇਗਾ। ਅਤੀ ਘੱਟ ਰਾਤਰੀ ਯੋਜਨਾ ਦੇ ਲਈ ਦਰਾਂ ਦੋ ਪੁਆਇੰਟ ਅੱਠ ਤੋਂ ਵੱਧ ਕੇ ਤਿੰਨ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਰਾਤਰੀ ਹੋ ਗਈਆਂ ਨੇ। ਮਿਡ ਪੀਕ ਵਰਤੋਂ ਦੀ ਲਾਗਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਅਠਾਈ ਪੁਆਇੰਟ ਚਾਰ ਤੋਂ ਵੱਧ ਕੇ ਉਨਤਾਲੀ ਪੁਆਇੰਟ ਇੱਕ ਸੈਂਟ ਹੋ ਗਈ ਹੈ। ਜਿਹੜੇ ਗਾਹਕ ਆਪਣੇ ਮੌਜੂਦਾ ਪਲਾਨ ਉੱਤੇ ਬਣੇ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜਿਹੜੇ ਲੋਕ ਬਦਲਣਾ ਪਸੰਦ ਕਰਦੇ ਨੇ, ਉਹਨਾਂ ਨੂੰ ਇੱਕ ਫਾਰਮ ਜਮ੍ਹਾਂ ਕਰਕੇ ਆਪਣੀ ਸਥਾਨਕ ਉਪਯੋਗਤਾ ਕੰਪਨੀ ਨੂੰ ਸੂਚਿਤ ਕਰਨਾ ਚਾਹੀਦਾ ਹੈ। ਬਿਜਲੀ ਦੀਆਂ ਉੱਚੀਆਂ ਕੀਮਤਾਂ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ Ontario ਬਿਜਲੀ ਛੋਟ ਤੇਰਾਂ ਪੁਆਇੰਟ ਇੱਕ ਤੋਂ ਵਧਾ ਕੇ ਤੇਈ ਪੁਆਇੰਟ ਪੰਜ ਪ੍ਰਤੀਸ਼ਤ ਹੋ ਜਾਵੇਗੀ। ਇਹ ਛੋਟ ਘਰਾਂ, ਛੋਟੇ ਕਾਰੋਬਾਰਾਂ ਅਤੇ ਖੇਤਾਂ ਦੇ ਲਈ ਬਿਜਲੀ ਬਿੱਲਾਂ ਉੱਤੇ ਟੈਕਸ ਤੋਂ ਪਹਿਲਾਂ ਦੇ ਕ੍ਰੈਡਿਟ ਵਜੋਂ ਦਿਖਾਈ ਦਿੰਦੀ ਹੈ। O E B ਦੇ ਅਨੁਸਾਰ ਅਪਡੇਟ ਕੀਤੀ ਛੋਟ ਸੱਤ ਸੌ ਕਿਲੋਵਾਟ ਘੰਟੇ ਬਿਜਲੀ ਦੀ ਵਰਤੋਂ ਕਰਨ ਵਾਲੇ ਇੱਕ ਆਮ ਘਰ ਦੇ ਮਾਸਿਕ ਬਿੱਲ ਦੇ ਵਿੱਚੋਂ ਲਗਭਗ ਛੱਤੀ ਡਾਲਰ ਘਟਾ ਦੇਵੇਗੀ, ਜਦੋਂ ਕਿ ਛੋਟ ਥੋੜ੍ਹੇ ਸਮੇਂ ਦੇ ਲਈ ਰਾਹਤ ਪ੍ਰਦਾਨ ਕਰਦੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸੂਬੇ ਦੇ ਊਰਜਾ ਪ੍ਰਣਾਲੀ ਵਿੱਚ ਡੂੰਘੀਆਂ ਸਮੱਸਿਆਵਾਂ ਨੂੰ ਛੁਪਾਉਂਦੀ ਹੈ ਤੇ Ontario ਕਲੀਨ ਏਅਰ ਅਲਾਇੰਸ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਬੈਂਡ ਏਡ ਹੱਲ ਕਹਿੰਦੇ ਨੇ, ਇਹ ਦਲੀਲ ਦਿੰਦੇ ਹੋਏ ਕਿ ਸਬਸਿਡੀਆਂ ਪਰਮਾਣੂ ਊਰਜਾ ਉੱਤੇ ਨਿਰਭਰ ਹੋਣ ਦੇ ਅਸਲ ਖਰਚਿਆਂ ਨੂੰ ਲੁਕਾਉਂਦੀਆਂ ਨੇ। ਸਮੂਹ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ Ontario ਬਿਜਲੀ ਛੋਟ ਵਧਾ ਕੇ ਇਹਨਾਂ ਲਾਗਤਾਂ ਦੇ ਵਾਧੇ ਨੂੰ ਲੁਕਾਉਣ ਦੇ ਲਈ ਇਹ ਦੂਰ ਨਹੀਂ ਹੋਣ ਦੇਵੇਗੀ। ਇਹ ਇੱਕ ਅਸਥਾਈ ਹੱਲ ਹੈ ਜੋ ਮੂਲ ਕਾਰਨ ਮਹਿੰਗਾਈ ਪਰਮਾਣੂ ਊਰਜਾ ਉੱਤੇ ਨਿਰਭਰਤਾ ਨੂੰ ਨਜ਼ਰਅੰਦਾਜ਼ ਕਰਦਾ ਹੈ ਤੇ ਸਮੂਹ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਟੈਕਸ ਦਾਤਾਵਾਂ ਨੂੰ ਆਖਰਕਾਰ ਬਿੱਲ ਦਾ ਭਾਰ ਚੁੱਕਣਾ ਪਵੇਗਾ। ਇਹਦੇ ਵਿੱਚ ਕਿਹਾ ਗਿਆ ਹੈ ਕਿ ਸਬਸਿਡੀ ਨੂੰ ਬਣਾਈ ਰੱਖਣ ਦੇ ਨਾਲ Ontario ਨੂੰ ਸਾਲਾਨਾ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਖਰਚਾ ਆ ਸਕਦਾ ਹੈ।
ਤਾਂ ਜੋ ਦਰਾਂ ਨੂੰ ਨਕਲੀ ਤੌਰ ਉੱਤੇ ਘੱਟ ਰੱਖਿਆ ਜਾ ਸਕੇ ਤੇ ਬਿਜਲੀ ਦੀਆਂ ਕੀਮਤਾਂ ਅਤੇ ਛੋਟਾਂ ਦੋਵਾਂ ਦੇ ਵਧਣ ਦੇ ਨਾਲ ਊਰਜਾ ਮਾਹਰਾਂ ਦਾ ਕਹਿਣਾ ਹੈ ਕਿ ਸੂਬੇ ਦੇ ਬਿਜਲੀ ਪ੍ਰਣਾਲੀ ਦੇ ਪ੍ਰਬੰਧਨ ਦੇ ਲਈ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੀ ਇੱਕ ਵਾਰ ਫਿਰ ਜਾਂਚ ਕੀਤੀ ਜਾਵੇ। ਬੀਤੇ ਸ਼ਨੀਵਾਰ ਤੋਂ Ontario ਦੇ ਘਰਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਉਨੱਤੀ ਪ੍ਰਤੀਸ਼ਤ ਵਾਧਾ ਦੇਖਿਆ ਜਾ ਰਿਹਾ ਹੈ। ਇਹ ਬਦਲਾਅ ਉੱਚ ਪਰਮਾਣੂ ਉਤਪਾਦਨ ਲਾਗਤਾਂ ਅਤੇ ਸੰਭਾਲ ਪ੍ਰੋਗਰਾਮਾਂ ਦੇ ਲਈ ਵੱਧ ਰਹੇ ਖਰਚਿਆਂ ਦੇ ਕਾਰਨ ਹੋਇਆ ਹੈ। Ontario ਊਰਜਾ ਬੋਰਡ ਨੇ ਪਿਛਲੇ ਹਫ਼ਤੇ ਦੇ ਇਸ ਸਮਾਯੋਜਨ ਦੀ ਪੁਸ਼ਟੀ ਕੀਤੀ ਹੈ ਤੇ ਨਾਲ ਹੀ ਇਹ ਐਲਾਨ ਵੀ ਕੀਤਾ ਹੈ ਕਿ ਵਾਧੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹਾਈਡਰੋ ਬਿੱਲਾਂ ਉੱਤੇ ਸੂਬਾਈ ਛੋਟ ਵਧੇਗੀ। ਨਿਵਾਸੀ ਤਿੰਨ ਨਿਯੰਤਰਿਤ ਕੀਮਤ ਯੋਜਨਾਵਾਂ ਦੇ ਵਿੱਚੋਂ ਚੋਣ ਕਰ ਸਕਦੇ ਨੇ: ਵਰਤੋਂ ਦਾ ਸਮਾਂ, ਟਾਈਡ ਜਾਂ ਫਿਰ ਰਾਤੋਂ ਰਾਤ ਬਹੁਤ ਘੱਟ, ਕਿਉਂਕਿ ਤਿੰਨੋਂ ਹੁਣ ਵੱਧ ਗਏ ਨੇ। ਵਰਤੋਂ ਦੇ ਸਮੇਂ ਦੀ ਯੋਜਨਾ ਦੇ ਤਹਿਤ ਆਫ ਪੀਕ ਦਰਾਂ ਸੱਤ ਪੁਆਇੰਟ ਛੇ ਤੋਂ ਵੱਧ ਕੇ ਨੌਂ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਘੰਟਾ ਹੋ ਗਈਆਂ ਨੇ। ਮਿਡ ਪੀਕ ਘੰਟਿਆਂ ਦੀ ਕੀਮਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦਕਿ ਔਨ ਪੀਕ ਪੀਰੀਅਡ ਪੰਦਰਾਂ ਪੁਆਇੰਟ ਅੱਠ ਤੋਂ ਵੱਧ ਕੇ ਵੀਹ ਪੁਆਇੰਟ ਤਿੰਨ ਸੈਂਟ ਹੋ ਗਏ ਨੇ। ਪਲਾਨ ਵਾਲੇ ਹੁਣ ਪਹਿਲੇ ਇੱਕ ਹਜ਼ਾਰ ਕਿਲੋਵਾਟ ਘੰਟਿਆਂ ਦੇ ਲਈ ਪ੍ਰਤੀ ਕਿਲੋਵਾਟ ਘੰਟਾ ਬਾਰਾਂ ਸੈਂਟ ਦਾ ਭੁਗਤਾਨ ਕਰਨਗੇ, ਜੋ ਕਿ ਪਹਿਲਾਂ ਨੌਂ ਪੁਆਇੰਟ ਤਿੰਨ ਸੈਂਟ ਸੀ, ਤੇ ਇਸ ਸੀਮਾ ਤੋਂ ਵੱਧ ਖਪਤ ਉੱਤੇ ਗਿਆਰਾਂ ਸੈਂਟ ਤੋਂ ਵੱਧ ਕੇ ਚੌਦਾਂ ਪੁਆਇੰਟ ਦੋ ਸੈਂਟ ਦਾ ਭੁਗਤਾਨ ਕਰਨਾ ਪਵੇਗਾ। ਅਤੀ ਘੱਟ ਰਾਤਰੀ ਯੋਜਨਾ ਦੇ ਲਈ ਦਰਾਂ ਦੋ ਪੁਆਇੰਟ ਅੱਠ ਤੋਂ ਵੱਧ ਕੇ ਤਿੰਨ ਪੁਆਇੰਟ ਅੱਠ ਸੈਂਟ ਪ੍ਰਤੀ ਕਿਲੋਵਾਟ ਰਾਤਰੀ ਹੋ ਗਈਆਂ ਨੇ। ਮਿਡ ਪੀਕ ਵਰਤੋਂ ਦੀ ਲਾਗਤ ਹੁਣ ਬਾਰਾਂ ਪੁਆਇੰਟ ਦੋ ਤੋਂ ਵੱਧ ਕੇ ਪੰਦਰਾਂ ਪੁਆਇੰਟ ਸੱਤ ਸੈਂਟ ਹੋ ਗਈ ਹੈ, ਜਦੋਂ ਕਿ ਔਨ ਪੀਕ ਪੀਰੀਅਡ ਅਠਾਈ ਪੁਆਇੰਟ ਚਾਰ ਤੋਂ ਵੱਧ ਕੇ ਉਨਤਾਲੀ ਪੁਆਇੰਟ ਇੱਕ ਸੈਂਟ ਹੋ ਗਈ ਹੈ। ਜਿਹੜੇ ਗਾਹਕ ਆਪਣੇ ਮੌਜੂਦਾ ਪਲਾਨ ਉੱਤੇ ਬਣੇ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜਿਹੜੇ ਲੋਕ ਬਦਲਣਾ ਪਸੰਦ ਕਰਦੇ ਨੇ, ਉਹਨਾਂ ਨੂੰ ਇੱਕ ਫਾਰਮ ਜਮ੍ਹਾਂ ਕਰਕੇ ਆਪਣੀ ਸਥਾਨਕ ਉਪਯੋਗਤਾ ਕੰਪਨੀ ਨੂੰ ਸੂਚਿਤ ਕਰਨਾ ਚਾਹੀਦਾ ਹੈ। ਬਿਜਲੀ ਦੀਆਂ ਉੱਚੀਆਂ ਕੀਮਤਾਂ ਦੇ ਪ੍ਰਭਾਵ ਨੂੰ ਘਟਾਉਣ ਦੇ ਲਈ Ontario ਬਿਜਲੀ ਛੋਟ ਤੇਰਾਂ ਪੁਆਇੰਟ ਇੱਕ ਤੋਂ ਵਧਾ ਕੇ ਤੇਈ ਪੁਆਇੰਟ ਪੰਜ ਪ੍ਰਤੀਸ਼ਤ ਹੋ ਜਾਵੇਗੀ। ਇਹ ਛੋਟ ਘਰਾਂ, ਛੋਟੇ ਕਾਰੋਬਾਰਾਂ ਅਤੇ ਖੇਤਾਂ ਦੇ ਲਈ ਬਿਜਲੀ ਬਿੱਲਾਂ ਉੱਤੇ ਟੈਕਸ ਤੋਂ ਪਹਿਲਾਂ ਦੇ ਕ੍ਰੈਡਿਟ ਵਜੋਂ ਦਿਖਾਈ ਦਿੰਦੀ ਹੈ। O E B ਦੇ ਅਨੁਸਾਰ ਅਪਡੇਟ ਕੀਤੀ ਛੋਟ ਸੱਤ ਸੌ ਕਿਲੋਵਾਟ ਘੰਟੇ ਬਿਜਲੀ ਦੀ ਵਰਤੋਂ ਕਰਨ ਵਾਲੇ ਇੱਕ ਆਮ ਘਰ ਦੇ ਮਾਸਿਕ ਬਿੱਲ ਦੇ ਵਿੱਚੋਂ ਲਗਭਗ ਛੱਤੀ ਡਾਲਰ ਘਟਾ ਦੇਵੇਗੀ, ਜਦੋਂ ਕਿ ਛੋਟ ਥੋੜ੍ਹੇ ਸਮੇਂ ਦੇ ਲਈ ਰਾਹਤ ਪ੍ਰਦਾਨ ਕਰਦੀ ਹੈ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸੂਬੇ ਦੇ ਊਰਜਾ ਪ੍ਰਣਾਲੀ ਵਿੱਚ ਡੂੰਘੀਆਂ ਸਮੱਸਿਆਵਾਂ ਨੂੰ ਛੁਪਾਉਂਦੀ ਹੈ ਤੇ Ontario ਕਲੀਨ ਏਅਰ ਅਲਾਇੰਸ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੀ ਆਲੋਚਨਾ ਕੀਤੀ, ਜਿਸ ਨੂੰ ਉਹ ਬੈਂਡ ਏਡ ਹੱਲ ਕਹਿੰਦੇ ਨੇ, ਇਹ ਦਲੀਲ ਦਿੰਦੇ ਹੋਏ ਕਿ ਸਬਸਿਡੀਆਂ ਪਰਮਾਣੂ ਊਰਜਾ ਉੱਤੇ ਨਿਰਭਰ ਹੋਣ ਦੇ ਅਸਲ ਖਰਚਿਆਂ ਨੂੰ ਲੁਕਾਉਂਦੀਆਂ ਨੇ। ਸਮੂਹ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ Ontario ਬਿਜਲੀ ਛੋਟ ਵਧਾ ਕੇ ਇਹਨਾਂ ਲਾਗਤਾਂ ਦੇ ਵਾਧੇ ਨੂੰ ਲੁਕਾਉਣ ਦੇ ਲਈ ਇਹ ਦੂਰ ਨਹੀਂ ਹੋਣ ਦੇਵੇਗੀ। ਇਹ ਇੱਕ ਅਸਥਾਈ ਹੱਲ ਹੈ ਜੋ ਮੂਲ ਕਾਰਨ ਮਹਿੰਗਾਈ, ਪਰਮਾਣੂ ਊਰਜਾ ਉੱਤੇ ਨਿਰਭਰਤਾ ਨੂੰ ਨਜ਼ਰਅੰਦਾਜ਼ ਕਰਦਾ ਹੈ ਤੇ ਸਮੂਹ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਟੈਕਸ ਦਾਤਾਵਾਂ ਨੂੰ ਆਖਰਕਾਰ ਬਿੱਲ ਦਾ ਭਾਰ ਚੁੱਕਣਾ ਪਵੇਗਾ। ਇਹਦੇ ਵਿੱਚ ਕਿਹਾ ਗਿਆ ਹੈ ਕਿ ਸਬਸਿਡੀ ਨੂੰ ਬਣਾਈ ਰੱਖਣ ਦੇ ਨਾਲ Ontario ਨੂੰ ਸਾਲਾਨਾ ਛੇ ਬਿਲੀਅਨ ਡਾਲਰ ਤੋਂ ਵੱਧ ਦਾ ਖਰਚਾ ਆ ਸਕਦਾ ਹੈ, ਤਾਂ ਜੋ ਦਰਾਂ ਨੂੰ ਨਕਲੀ ਤੌਰ ਉੱਤੇ ਘੱਟ ਰੱਖਿਆ ਜਾ ਸਕੇ ਤੇ ਬਿਜਲੀ ਦੀਆਂ ਕੀਮਤਾਂ ਅਤੇ ਛੋਟਾਂ ਦੋਵਾਂ ਦੇ ਵਧਣ ਦੇ ਨਾਲ ਊਰਜਾ ਮਾਹਰਾਂ ਦਾ ਕਹਿਣਾ ਹੈ ਕਿ ਸੂਬੇ ਦੇ ਬਿਜਲੀ ਪ੍ਰਣਾਲੀ ਦੇ ਪ੍ਰਬੰਧਨ ਦੇ ਲਈ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਦੀ ਇੱਕ ਵਾਰ ਫਿਰ ਜਾਂਚ ਕੀਤੀ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।